ਮੈਂ ਤੇ ਪੁੱਤ ਤੇਰੇ ਵੱਲ ਦੀ ਬਥੇਰੀ ਗੱਲ ਕੀਤੀ, ਪਰ ਮੇਰੀ ਹੁਣ ਚੱਲੀ ਨਹੀਂ ਤੇ ਮੈਂ ਕੀ ਕਰਾਂ?
ਕੀ ਕਰਨਾ ਮਾਸੀ, ਕਿਸਮਤ ਆਪੋ ਆਪਣੀ ਹੁੰਦੀ ਆ।
ਬਾਹਰ ਵੇਖ ਤੇ ਸਹੀ, ਵੇਖ ਕਿੱਦਾਂ ਗਿੱਟ ਮਿੱਟ ਕਰਨ ਦੇ ਦੋਵੇਂ ਭਰਾ।
ਪਰ ਮੇਰੀ ਵੀ ਮਾਸੀ ਇੱਕ ਗੱਲ ਈ ਓ, ਜਿੰਨਾ ਮਰਜ਼ੀ ਹੁਣ ਮੈਨੂੰ ਕਹਿਣਗੇ ਨਾ ਵੀ ਤੂੰ ਗੁਰਮੀਤ ਕੰਮ ਕਰ, ਛਿੰਦਾ ਹੀ ਭਾਵੇਂ ਕਵੇ, ਮੈਂ ਤਾਂ ਆਪਣੀ ਮਰਜ਼ੀ ਨਾਲ ਹੁਣ ਕਰਿਆ ਕਰਨਾ, ਜ਼ਿਆਦਾ ਨਹੀਂ ਕਰਿਆ।
ਆਪੇ ਕਰੂ ਸੋਨੀ।
ਆਹੋ, ਆਪੇ ਕਰਨਗੇ ਕਿ।
ਹੌਲੀ ਹੌਲੀ ਆ ਜਾ।
ਵੇਖ ਲਾ, ਕੱਲ ਕਿਤੇ ਕਿੱਦਾਂ ਡਿਆ ਸੀ ਬੁੱਢੀ ਮਗਰ ਲੱਗ ਕੇ ਬੋਲਣ, ਤੇ ਅੱਜ ਵੇਖ ਕਿੱਦਾਂ ਚੁੱਪ ਕਰਕੇ ਬਹਿ ਗਿਆ ਵਾ, ਕਿੱਦਾਂ ਹੱਸਣ ਖੇਡਣ ਡਿਆ ਕਿ ਮੈਨੂੰ ਨਾ ਹੁਣ ਕੋਈ ਗੱਲ ਕਵੇ। ਤੇ ਉਹ ਸਿਆਣੀ ਵੱਡੀ ਜਿਹਨੇ ਲੜਾਈ ਪਾਈ ਸਾਰੀ, ਤੇ ਉਹ ਕਿੱਡੇ ਮੀਸਣੀ ਜੀ ਹੋ ਕੇ ਤੇ ਬੈਠੀ ਆ, ਤੇ ਸਾਰਾ ਫਸਾਦ ਮੇਰਾ ਤੇ ਸਰ ਤੇ ਆ ਗਿਆ।
ਪ੍ਰਸਾਦ ਦੀ ਜੱਟ ਤੇ ਸੋਨੀ ਆ ਜਿਹੜੀ ਕੰਮ ਨਹੀਂ ਕਰਦੀ।
ਸਾਰੀ ਸੋਹਣੀ ਤੇ ਬੁਰੀ ਮੈਂ ਬਣ ਗਈ।
ਬਣ ਜਾਂਦੀ ਬੁਰੀ ਤੂੰ। ਤੂੰ ਹੁਣ ਮੰਗਰ ਨਹੀਂ ਲੱਗਣਾ ਇਹਨਾਂ ਦੇ।
ਤਾਂ ਗੋਪੀ ਨੂੰ ਇਹਨੇ ਸੋਨੀਆ ਨੇ ਮਗਰ ਲਾਇਆ ਨਾ ਆਪਣੇ, ਏਦਾਂ ਹੀ ਸ਼ਿੰਦੇ ਨੂੰ ਮੈਂ ਵੀ ਆਪਣੇ ਮਗਰ ਲਾਉਂਗੀ। ਮਾਸੀ, ਜਿੱਦਾਂ ਤੂੰ ਕਹੇਂਗੀ ਨਾ ਓਦਾਂ ਹੀ ਕਰਾਂਗੇ। ਆ ਜਾ ਕੇ ਬਾਹਰ।
ਚੰਗਾ।
ਚੱਲ ਠੀਕ ਆ ਗੋਪੀ, ਮੈਂ ਜਾਵਾਂ ਕੰਮ ਤੇ, ਮੈਨੂੰ ਫੋਨ ਆਈ ਜਾਣ ਡਿਆ ਵਾ। ਤੇ ਤੂੰ ਵੀ ਟਾਈਮ ਨਾਲ ਜਾਇਆ ਕਰ ਕੰਮ ਤੇ, ਤੇ ਟਾਈਮ ਨਾਲ ਆ ਜਾਇਆ ਕਰ, ਠੰਡ ਬੜੀ ਆ। ਠੀਕ ਆ, ਮੈਨੂੰ ਤਾਂ ਟਾਈਮ ਲੱਗ ਜਾਂਦਾ, ਰਾਤ ਦਸ ਵੀ ਵੱਜ ਜਾਂਦੇ ਕਈ ਵਾਰੀ।
ਚਲੋ ਚਲੋ ਠੀਕ ਆ ਵੀਰ ਜੀ।
ਚੱਲ ਓਕੇ ਹੈਂ।
ਠੀਕ ਆ ਵੀਰ ਜੀ। ਵੈਸੇ ਵੀਰ ਤੇ ਸਹੀ ਕਹਿਣ ਡਿਆ ਵਾ, ਇਕੱਠਿਆਂ ਵਿੱਚ ਬਰਕਤ ਵਾ ਤੇ ਬੇਗਾਨਾ ਕੋਈ ਨਾਲ ਨਹੀਂ ਖੜਦਾ। ਜਿੱਥੇ ਵੀਰ ਨੇ ਖੜ ਦੇਣਾ ਨਾਲ ਨਾ, ਉੱਥੇ ਕਿਸੇ ਨੇ ਨਹੀਂ ਖੜਨਾ। ਚਲੋ ਵਧੀਆ ਵਾ, ਠੀਕ।
ਓਹੋ ਭੈਣਾ, ਅੱਜ ਤੇ ਠੰਡ ਹੀ ਬੜੀ ਆ, ਚਾਹ ਨਾ ਘੁੱਟ ਬਣਵਾਈਏ। ਜਾ ਕਮਲ, ਤੂੰ ਹੀ ਘੁੱਟ ਚਾਹ ਬਣਾ ਲਾ ਉੱਠ ਕੇ। ਵੇਖ ਲੈ ਭੈਣ, ਅੱਜ ਇਹਨੂੰ ਛੁੱਟੀ ਕਾਹਦੀ ਹੋ ਗਈ, ਤੇ ਸਵੇਰ ਦੀ ਫੋਨ 'ਚ ਵੜੀ ਆ। ਜਾ ਭੈਣ, ਨੌਵਾਂ ਨੂੰ ਕਹਿ, ਮੈਂ ਤਾਂ ਇਹ ਵੇਲੇ ਚਿਰਾਂ ਨੂੰ ਤੇ ਚਾਰ ਵਾਰੀ ਚਾਹ ਪੀ ਲੈਂਦੀ ਹੁੰਦੀ ਆਪਣੇ ਘਰ, ਇੱਥੇ ਤਾਂ ਮੈਨੂੰ ਮੰਗ ਮੰਗ ਕੇ ਪੀਣੀ ਪੈਂਦੀ ਇਹਨਾਂ ਕੋ ਕਹਿ ਕਹਿ ਕੇ।
ਗੁਰਮੀਤ, ਜਾ ਤੂੰ ਹੀ ਚਾਹ ਬਣਾ ਲਿਆ ਘੁੱਟ।
ਮੰਮੀ, ਸੋਨੀਆ ਰਸੋਈ ਰਸੋਈ ਚ ਡਈ ਆ ਕੰਮ ਕਰਨ, ਤੇ ਉਹਨੂੰ ਕਹੋ ਬਣਾ ਲਵੇ।
ਲੈ ਇੱਕ ਜਣੇ ਨੂੰ ਆਖਿਆ, ਉਹ ਗਾਂਹ ਦੀ ਗਾਂਹ ਜਵਾਬ ਸਵਾਲ ਕਰਨ ਡਈਆਂ ਕਿਤੇ।
ਮਾਸੀ, ਹੁਣ ਨੀ ਮੰਨੀ ਨੌਵਾਂ ਨੇ, ਓਦਾਂ ਤੇ ਬੜੀ ਛੇਤੀ ਤੇਰੀਆਂ ਗੱਲਾਂ ਮੰਨਦੀਆਂ ਵਾ।
ਨੀ ਮੈਂ ਕੀ ਕਹਿਤਾ ਤੁਹਾਡੀਆਂ ਨੋਵਾਂ ਨੂੰ? ਮੈਂ ਕੀ ਉਹਨਾਂ ਨੂੰ ਆਖ ਦੇਣਾ ਵਾ? ਤੂੰ ਓਦਾਂ ਹੀ ਮੇਰੇ ਤੇ ਬੜੀ ਤੰਗ ਵਾ। ਮੈਂ ਜੇ ਆਖੇ ਤੇ ਮੈਂ ਚੱਲ ਜਾਨੀ, ਜ਼ਿਆਦੇ ਦਿਨ ਹੋ ਗਏ ਨਾ ਮੈਨੂੰ ਆਈ ਨੂੰ, ਤਾਂ ਕਰਕੇ ਤੁਸੀਂ ਏਦਾਂ ਕਰਦੀਆਂ ਹੀ।
ਤੂੰ ਹੁਣ ਚਾਹ ਪੀ, ਢੱਕਣ ਢੱਕੇ ਰਹਿਣ ਦੇ, ਫੇਰ ਦੱਸਾਂਗੇ ਤੈਨੂੰ।
ਜੇ ਐਡੀ ਔਖੀ ਆ ਤੇ ਮੈਂ ਚੱਲ ਜਾ।
ਚੱਲ ਵੀਰੋ, ਜਾਣਾ ਕਿਉਂ ਆ? ਤੂੰ ਚਾਹ ਹੀ ਤੈਨੂੰ ਚਾਹੀਦੀ ਆ ਨਾ। ਤੇ ਉਹਨੂੰ ਆਖਦੀ ਵਹੁਟੀ ਨਿੱਕੀ ਨੂੰ, ਸੋਹਣੀਆ ਜਾ ਚਾਹ ਬਣਾ ਕੇ ਲਿਆ।
ਆ ਗਈ ਮੰਮੀ।
ਚੱਲ ਆ ਜਾ, ਤੇਰੀ ਮਾਸੀ ਕਾਹਲੀ ਪਈ ਆ।
ਦੀਦੀ ਚਾਹ, ਦੀਦੀ ਚਾਹ ਲੈ ਲਓ। ਦੀਦੀ, ਦੀਦੀ ਚਾਹ ਪੀ ਲਓ, ਬਣੀ ਹੁਣ।
ਮੈਂ ਨਹੀਂ ਪੀਣੀ, ਮੈਂ ਜਦੋਂ ਪੀਣੀ ਆ ਮੈਂ ਆਪੇ ਬਣਾ ਲੈਣੀ ਆ।
ਮੈਂ ਬਣਾਈ ਹੁਣ, ਵਧੀਆ, ਪੀ ਲਓ।
ਕੋਈ ਨਹੀਂ, ਮੈਂ ਆਪੇ ਪੀ ਲਾਂਗੀ, ਮੇਰੇ ਹੱਥ ਹੈਗੇ ਆ ਨਾਲ।
ਨੀ ਇੰਨਾ ਨੀ ਗੁੱਸਾ ਕਰਦੀਆਂ ਹੁੰਦੀਆਂ ਕੁੜੀਆਂ, ਕਿੰਨੇ ਪਿਆਰ ਨਾਲ ਤੈਨੂੰ ਚਾਹ ਕਹਿਣ ਡਈ ਆ, ਪੀ ਲਾ।
ਮਾਸੀ ਤੂੰ ਪੀ ਲਾ। ਹਾਂ, ਤੂੰ ਮੰਗਾਈ ਸੀ ਨਾ, ਤੇ ਤੂੰ ਪੀ ਲੈ, ਜਦੋਂ ਮੈਨੂੰ ਲੋੜ ਹੋ ਮੈਂ ਆਪੇ ਬਣਾ ਲੂੰਗੀ।
ਚਲੋ ਮਾਸੀ ਜੀ ਤੁਸੀਂ ਪੀ ਲਓ।
ਮੈਂ ਤਾਂ ਪੀ ਲੈਣੀ ਆ।
ਮੈਂ ਬਣਾ ਕੇ ਲਿਆਂਦੀ ਸੀ ਦੀਦੀ ਤੁਹਾਡੇ ਵਾਸਤੇ ਚਾਹ ਹੁਣ।
ਨਹੀਂ, ਮੈਂ ਨਹੀਂ ਪੀਣੀ।
ਚੱਲ ਪੀ ਲਾ ਕਵਲ, ਉਹਨਾਂ ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ। ਫੜ ਚਾਹ, ਫੜ ਪੀ ਚਾਹ, ਪਿਆਰ ਨਾਲ ਬਣਾ ਕੇ ਲਿਆਂਦੀ ਚਾਹ ਇਹਨੇ, ਪੀ ਲਾ।
ਪੀ ਲਓ ਤੁਸੀਂ, ਮੈਂ ਨਹੀਂ ਪੀਣੀ, ਮੈਂ ਆਖਿਆ ਜਦੋਂ ਕਹੀ ਜਾਂਦੀ ਆ।
ਆ ਲਓ ਚਾਹ।
ਓਹ, ਚਾਹ ਆ ਗਈ ਆ, ਅੱਜ ਤਾਂ ਠੰਡ ਹੀ ਬੜੀ ਆ। ਭੈਣ ਨੇ ਚਾਹ ਪੀਤੀ?
ਮੈਂ ਦਿੱਤੀ ਸੀ, ਉਹਨਾਂ ਨੇ ਨਹੀਂ ਪੀਤੀ, ਕਹਿੰਦੇ ਮੈਂ ਆਪੇ ਬਣਾ ਲਿਆਉਂਗੀ। ਦੋ ਵਾਰੀ ਕਿਹਾ, ਔਰ ਮੰਮੀ ਨੇ ਵੀ ਕਿਹਾ, ਮਾਸੀ ਨੇ ਵੀ ਕਿਹਾ, ਪਰ ਨਹੀਂ ਫੜੀ।
ਹੂੰ,
ਆ ਉੱਠ ਉੱਠ ਕੇ ਆਪੇ ਚੱਲ ਗਏ ਬਣਾਉਣ ਵਾਸਤੇ। ਚਲ ਕੋਈ ਗੱਲ ਨਹੀਂ, ਇੱਕ ਦਿਨ ਦਾ ਗੁੱਸਾ ਹੁੰਦਾ ਵਾ, ਆਪੇ ਠੰਡਾ ਹੋ ਜਾਏਗਾ, ਕੋਈ ਗੱਲ ਨਹੀਂ।
ਆਪੇ ਚੱਲ ਗਏ ਆ। ਹਾਂ, ਚੱਲ ਕੋਈ ਨਹੀਂ, ਆਪੇ ਫਿਰ ਹੋ ਜਾਏਗਾ ਠੰਡਾ ਗੁੱਸਾ, ਫਿਰ ਕੀ ਕਰਨਾ ਵਾ।
ਮੈਂ ਚਾਹ ਕਿਉਂ ਪੀਵਾਂ? ਮੈਂ ਦੁੱਧ ਬਣਾ ਕੇ ਪੀਣੀ ਕਿ ਮੇਰੇ ਕਿਹੜੇ ਹੱਥ ਹੈ ਨਹੀਂ ਆ। ਆਹ ਕਿੱਡੀਆਂ ਇਹਨਾਂ ਨੂੰ ਹੋਣਾ ਵੀ ਮੈਨੂੰ ਕੁਝ ਆਉਂਦਾ ਨਹੀਂ ਬਣਾਉਣਾ। ਭੁੱਖੀ ਤੇ ਨਹੀਂ ਮਰ ਚੱਲੀ ਮੈਂ, ਕਰ ਲੂੰਗੀ ਮੈਂ ਸਾਰਾ ਕੁਝ। ਇਹਨਾਂ ਦੇ ਮੈਂ ਸਿਰ ਤੇ ਨਹੀਂ ਆਈ ਵੀ, ਜੇ ਮੈਂ ਲਿਆ ਸਕਦੀ ਆ ਨਾ ਤੇ ਮੈਂ ਖਾ ਵੀ ਸਕਦੀ ਆ, ਮੈਨੂੰ ਬਣਾਉਣੇ ਵੀ ਆਉਂਦੇ ਆ। ਆਹਰਾਂ ਦੀ ਪਰਾਈ ਦਿੱਤੀ ਇਹਨਾਂ ਨੇ ਮੈਨੂੰ, ਕਿੰਨਾ ਮੈਂ ਇਹਨਾਂ ਦਾ ਕੀਤਾ ਤੇ ਮੇਰੇ ਸਿਰ ਸਵਾਹ ਪਾਤੀ ਇਹਨਾਂ ਨੇ। ਨਾ ਕਰਦੀ ਤੇ ਚੰਗਾ ਸੀ ਨਾ, ਕੀ ਕੀਤਾ ਉਹ ਗੱਲ ਚੰਗਾ ਕਰਦੀ ਕਰਦੀ ਨੇ ਆਪਣੇ ਸਿਰ ਸਵਾਹ ਪਾ ਲਈ। ਮੈਂ ਤੇ ਗਾਂਹ ਤੋਂ ਮੈਂ ਨਾ ਇਹਨਾਂ ਨੂੰ ਕੁਝ ਕਹੂੰਗੀ, ਬਣਾ ਲੂੰਗੀ ਮੈਂ ਆਪੇ ਰੋਟੀ ਵੀ ਆਪਣੀ, ਜੇ ਮੈਂ ਲਿਆਉਂਗੀ ਤੇ ਖਾ ਵੀ ਸਕਦੀ ਬਣਾ ਕੇ। ਸਾਰਾ ਲੈ ਜਾਂਦੀ ਆ, ਇਹਨਾਂ ਦੇ ਵਾਸਤੇ ਥੋੜਾ ਮੈਂ ਬਣਾਇਆ ਵਾ। ਨਾਲੇ ਸਾਹਮਣੇ ਬਹਿ ਕੇ ਪੀਣੀ ਇਹਨਾਂ ਦੇ ਪਤਾ।
ਲੈ ਕੁੜੇ, ਤੈਨੂੰ ਚਾਹ ਕਿੱਥੋਂ ਲੰਘਣੀ ਸੀ? ਤੂੰ ਤੇ ਦੁੱਧ ਚ ਪੱਤੀ ਪੀਣੀ ਸੀ ਤੇ ਉਹ ਵੀ ਵੱਡੇ ਕੱਪ ਚ।
ਮਾਸੀ ਤੂੰ ਚਾਹ ਪੀ ਲਈ ਆ ਨਾ, ਤੇ ਹੁਣ ਮੈਨੂੰ ਪੀ ਲੈਣ ਦੇ ਵੀ, ਮੈਂ ਦੁੱਧ ਪਾਵਾਂ ਪੀਵਾਂ ਜਾਂ ਕੁਝ ਵੀ ਪੀਵਾਂ ਵੀ।
ਹਾਏ ਨੀ ਪੀ ਲੈ, ਮੈਂ ਤੈਨੂੰ ਕੀ ਕਹਿ ਤਾ, ਮੈਂ ਤੈਨੂੰ ਓਦਾਂ ਹੀ ਆਖਿਆ ਵਾ।
ਭੂਈ ਜੀ, ਭੂਈ ਜੀ, ਤੁਹਾਨੂੰ ਪਤਾ ਗੱਲ ਕੀ ਆ?
ਹਾਂ, ਮੈਨੂੰ ਪਤਾ ਹੈ ਕੱਲ ਕੀ ਆ।
ਕੀ ਹੈ?
ਕੱਲ ਮੇਰੇ ਪੁੱਤ ਦਾ ਹੈਪੀ ਬਰਥਡੇ ਆ।
ਤੁਹਾਨੂੰ ਸੱਚੀ ਚੇਤਾ ਸੀਗਾ ਮੇਰਾ ਬਰਥਡੇ?
ਤੇ ਹੋਰ ਨੀ ਮੇਰਾ ਸੋਹਣਾ ਪੁੱਤ, ਤੇ ਮੈਨੂੰ ਕਿਉਂ ਨਾ ਨੀ ਚੇਤਾ ਰਹਿਣਾ ਹੈ? ਸਵੇਰੇ ਨਾ ਇੱਕ ਕੰਮ ਕਰਨਾ ਵਾ।
ਹਾਂਜੀ।
ਮਨਾਉਣਾ ਵੀ ਆ ਕਿ ਨਹੀਂ ਮਨਾਉਣਾ?
ਮਨਾਉਣਾ ਵਾ।
ਮਨਾਉਣਾ ਵਾ?
ਹਾਂਜੀ।
ਕੀ ਖਾਣਾ ਫਿਰ ਉਦੋਂ? ਦੱਸ।
ਕੇਕ ਖਾਣਾ ਵਾ।
ਹੂੰ, ਏਦਾਂ ਕਰਨਾ ਵਾ, ਆਪਣੀਆਂ ਨਾ ਜਿੰਨੀਆਂ ਫਰੈਂਡ ਆ ਨਾ ਸਾਰਿਆਂ ਨੂੰ ਇਨਵਾਈਟ ਕਰ ਲੈਣਾ ਕੱਲ।
ਓਕੇ।
ਠੀਕ ਆ?
ਠੀਕ।
ਤੇ ਫਿਰ ਮੈਂ ਲਿਆਉਂਗੀ ਜੋ ਵੀ ਤੂੰ ਖਾਣਾ, ਮੈਨੂੰ ਦੱਸ ਦੀ, ਲਿਸਟ ਬਣਾ ਦੀ ਆਪਣੀ, ਠੀਕ ਆ?
ਠੀਕ ਠੀਕ।
ਚੱਲ ਠੀਕ ਆ ਫਿਰ। ਹੈਂ, ਹੁਣ ਕੰਮ ਕਰ ਲਿਆ ਛੁੱਟੀ? ਮੇਰੇ ਪੁੱਤ ਨੇ ਗਿਫਟ ਕੀ ਲੈਣਾ?
ਜੋ ਤੁਸੀਂ ਲਿਆ ਦਿਓ। ਓਕੇ।
ਠੀਕ ਆ, ਮੈਂ ਆਪਣੇ ਕੋਲੋਂ ਲਿਆਦਾ ਫਿਰ ਜੋ ਮਰਜ਼ੀ।
ਹਾਂਜੀ।
ਪਸੰਦ ਆ ਜਾਏਗਾ?
ਹਾਂਜੀ।
ਠੀਕ ਆ।
Thank you.
ਨਿਆਣਿਆਂ ਨੂੰ ਕੀ ਪਤਾ ਘਰ ਦੇ ਵਿੱਚ ਕੀ ਮਾਹੌਲ ਚਾਲ ਚੱਲਣ ਡਿਆ, ਨਿਆਣਿਆਂ ਨੂੰ ਤੇ ਖਾਣ ਪੀਣ ਨਾਲ ਹੀ ਆ। ਚੱਲ ਮੈਂ ਵੀ ਮਾਸਾ ਖਾ ਲੂੰ, ਮੈਂ ਤੇ ਹੁਣ ਆਈ ਆਂ, ਮੈਂ ਵੀ ਬੇਟੇ ਤੇ ਕੇਕ ਖਾ ਲੂੰ ਮਾਸਾ।
ਚੱਲ ਵੀਰੋ, ਜਿੱਥੇ ਅਸੀਂ ਸਾਰੇ ਖਾਵਾਂਗੇ ਨਾ, ਉੱਥੇ ਤੈਨੂੰ ਨਾ ਮਾਸਾ ਅਸੀਂ ਦੇਵਾਂਗੇ। ਨਿਆਣੇ ਨੂੰ ਕੀ ਪਤਾ ਇਸ ਗੱਲ ਦਾ ਘਰ 'ਚ ਕੀ ਹੁੰਦਾ ਕੀ ਨਹੀਂ। ਨਿਆਣਿਆਂ ਨੂੰ ਤੇ ਆਪਣੇ ਵੀ ਇਹ ਵੀ ਸਾਡਾ ਜਨਮ ਦਿਨ ਮਨਾਇਆ ਜਾਵੇ। ਵੀਰੋ, ਉਹ ਸੂਟ ਵੀ ਲਿਆਂਦਾ ਕੋਈ ਨਾਲ?
ਵਾਧੂ ਸੂਟ ਮੈਂ ਭੈਣ ਲੈ ਕੇ ਆਈ ਆ।
ਚੱਲ ਇਸ ਤਰ੍ਹਾਂ ਕਰ, ਆਪਣਾ ਸੂਟ ਪ੍ਰੈਸ ਕਰ ਲੈ, ਫਿਰ ਸਵੇਰੇ ਬ- ਪਾਉਣਾ ਜਨਮ ਦਿਨ ਤੇ।
ਚੱਲ ਭੈਣ, ਮੈਂ ਕੋਈ ਵੇਖ ਲਾਂ, ਸੂਟ ਪ੍ਰੈਸ ਕਰ ਲਾਂ ਫਿਰ ਸਵੇਰੇ ਪਾਉਣ ਲਈ।
ਤਾਂ ਚੱਲ ਕਰ ਲਾ ਤੇ ਫਿਰ ਸੋਹਣਾ ਹੀ ਸੂਟ ਕਰੀ।
ਚੰਗਾ। ਹੈ ਨੀ ਗੁਰਮੀਤ? ਵੇਖੀ ਇਹਦੀ ਆਕੜ, ਵੇਖ ਲਾ ਕਿਤੇ ਚਾਹ ਨੀ ਉਹਦੇ ਕੋਲ ਲੈ ਕੇ ਪੀਤੀ, ਤੇ ਵੇਖ ਲਾ ਆਪੇ ਦੁੱਧ ਚ ਪੱਤੀ ਪਾ ਕੇ ਲੈ ਆਈ।
ਹਾਂਜੀ ਮਾਸੀ।
ਤੇ ਕਿਤੇ ਇਹ ਤੂੰ ਤੁਹਾਨੂੰ ਤੁਸੀਂ ਤੇ ਹੁਣ ਜਾਣਦੀਆਂ, ਮੈਂ ਤੈਨੂੰ ਨਿੱਕੀ ਹੁੰਦੀ ਨੂੰ ਜਾਣਦੀ ਆ। ਇਹ ਜਿੱਦਾਂ ਦੀ ਹੈਗੀ ਨੱਕ ਤੇ ਮੱਖੀ ਨੀ ਬਹਿ ਧੰਨ ਹੀ ਆ ਤੁਸੀਂ ਜਿਹੜੀਆਂ ਇਹਦੇ ਨਾਲ ਕੱਟਣ ਡੀਆਂ। ਇਹਦੀ ਤੇ ਆਕੜ, ਮੈਂ ਤੇ ਕਿਹਾ ਦੋ ਭਰਜਾਈਆਂ ਆ ਗਈਆਂ, ਇਹਦੀ ਘਟ ਗਈ ਹੋਣੀ, ਇਹਦੀ ਤੇ ਉਦੋਂ ਜ਼ਿਆਦੀ ਹੋ ਗਈ ਆ।
ਕੋਈ ਨੀ ਮਾਸੀ, ਆਕੜ ਤਾਂ ਹੁਣ ਇਹਦੀ ਭੱਜੂਗੀ। ਹੁਣ ਮੈਂ ਵੀ ਏਦਾਂ ਰਹਿਣਾ ਕਿ ਆਪਣੀ ਆਕੜ 'ਚ ਰਿਹਾ ਕਰਨਾ, ਉਹਨਾਂ ਕੀ ਕੰਮ ਕਰਿਆ ਕਰਨਾ ਜਿੰਨਾ ਕਿ ਮੇਰੇ ਕੋਲ ਹੋਊਗਾ। ਹੁਣ ਕਰੂ ਸੋਹਣੀਆਂ ਬਣਾਈ ਕਿ ਨੀ ਚਾਹ ਸੋਹਣੀਆਂ ਨੇ।
ਤੂੰ ਆਪਣੀ ਟੌਰ ਨਾਲ ਰਿਹਾ ਕਰ, ਤੂੰ ਨੀ ਕੰਮ ਕਰਨਾ ਕੋਈ।
ਹੁਣ ਹੁਣ ਟੌਰ ਨਾਲ ਹੀ ਰਹੂੰਗੀ, ਹੁਣ ਨੀ ਮੈਂ ਕਰਦੀ ਹੈਗੀ ਅੱਗੇ ਵਾਂਗੂ ਜੇ ਦੀਦੀ ਬੋਲੀ ਕਿ ਗੁਰਮੀਤ ਕਰ ਲੈ ਕੰਮ, ਜੇ ਮੰਮੀ ਬੋਲੀ ਤੇ ਕਰ ਲੈ ਕੰਮ।
ਹਾਂ।
ਹੁਣ ਨਾ ਗੁਰਮੀਤ ਨੇ ਕੀਤਾ, ਹੁਣ ਕਰਾਊ ਸੋਨੀਆ ਕੋਲੋਂ ਹੀ, ਮੈਂ ਰਹੂੰ ਟੌਰ ਨਾਲ।
ਆਹ ਟੌਰ ਪਾਇਆ ਕਰ ਇਹਨਾਂ ਤੇ ਪੂਰਾ।
ਨਹੀਂ ਮੇਰਾ ਬੰਦਾ ਮੇਰੇ ਆਖੇ ਲੱਗਦਾ ਤੇ ਨਾ ਲੱਗੇ, ਮੈਂ ਹੈਗੀ ਆ ਮੈਂ
ਤੂੰ ਵੱਲ ਚ ਤੈਨੂੰ ਮੈਂ ਦੱਸਿਆ ਉਦੋਂ, ਵੱਲ ਚ ਕਰ ਇਹਨੂੰ, ਵੱਲ ਚ ਨੀ ਤੂੰ ਕੀਤਾ।
ਕਰ ਲੈਣਾ ਇਹਨੂੰ ਮੈਂ ਆਪਣੇ ਵੱਲ ਚ ਓਦਾਂ ਹੀ ਆਪੇ ਕਰ ਲੈਣਾ ਵਾ। ਹੁਣ ਵੇਖੀ ਮੈਂ ਆਪਣੇ ਰੰਗ ਵਿਖਾ ਲੂੰਗੀ ਨਾ ਹੁਣ ਇਹ ਬੰਦੇ ਨੂੰ ਵੀ ਤੇ ਨਾਲੇ ਇਹਨਾਂ ਨੂੰ ਵੀ।
ਨੀ ਇੰਨਾ ਕੰਮ ਕਰਦੀ ਰਹੀ, ਤੇਰੇ ਕਿਹੜੇ ਇਹਨਾਂ ਨੇ ਤਗਮੇ ਪਾਤੇ, ਆ ਜਾ ਕੇ ਤੇ ਸਾਰਿਆਂ ਦੇ ਸਾਹਮਣੇ ਸਿਰ 'ਚ ਸਵਾਹ ਹੀ ਪਾਤੀ।
ਆਹੀ ਤੇ ਗੱਲ ਵਾ ਮਾਸੀ, ਪਹਿਲਾਂ ਨਹੀਂ ਮੈਨੂੰ ਅਕਲ ਹੈਗੀ, ਹੁਣ ਮੈਨੂੰ ਅਕਲ ਆਈ ਆ। ਹੁਣ ਵਿਖਾਊ ਇਹਨਾਂ ਨੂੰ ਕਿੱਦਾਂ ਕੰਮ ਕਰਾਈਦਾ, ਹੁਣ ਦੱਸੂ ਇਹਨਾਂ ਨੂੰ। ਨਹੀਂ ਨਾ ਇਹਨਾਂ ਨੇ ਅੱਡ ਕਰਨਾ, ਆਂਦੇ ਨਾ ਚੰਦਾ ਕਿ ਨਹੀਂ ਅੱਡ ਹੋਣਾ ਹੈਗਾ। ਇਹਨਾਂ ਨੂੰ ਏਦਾਂ ਹੀ ਚੁੱਪ ਕਰਕੇ ਅੰਦਰ ਵੜ ਕੇ ਨਾ ਮੈਂ ਬਰਮਾਨ ਨਾਲ ਬਹਿ ਜਾ ਕਰਨਾ ਤੇ ਕਰਿਆ ਕਰਨਗੀਆਂ ਕੰਮ ਆਪੇ ਹੀ।
ਨਾਲੇ ਜਿਹੜਾ ਮੈਂ ਇੱਕ ਤੈਨੂੰ ਕੰਮ ਕਿਹਾ ਨਾ, ਉਹ ਇੱਕ ਵਾਰੀ ਉਹ ਜ਼ਰੂਰ ਜਾਈ ਉੱਥੇ, ਵੇਖੀ ਕੰਨ 'ਚ ਪਿਆ ਨਾ ਦੁਖੂਗਾ।
ਉਹ ਤੇ ਮਾਸੀ ਬਾਅਦ ਦੀ ਗੱਲ ਵਾ, ਇਹਨੂੰ ਵੇਖੀ ਮੈਂ ਘਰੇ ਬਹਿ ਕੇ ਸੁਧਾਰ ਲੈਣਾ ਇਹਨਾਂ ਨੂੰ, ਵੇਖੀ ਸਾਰੇ ਟੱਬਰ ਨੂੰ ਸੁਧਾਰ ਲੈਣਾ, ਇਕੱਲੇ ਨੂੰ ਵੀ ਨਹੀਂ। ਇਹ ਤੂੰ ਛੱਡ ਦੇ ਗੱਲ, ਹੁਣ ਮੈਂ ਵੀ ਗੁਰਮੀਤ ਵਾਂ ਗਾੜੀ ਇਹਨਾਂ ਦੇ। ਮਾਸੀ ਅੱਖਾਂ ਤੇ ਮੇਰੀਆਂ ਹੁਣ ਖੁੱਲੀਆਂ ਵਾ, ਮੈਂ ਤੇ ਸਾਰਾ ਕੰਮ ਕਰਦੀ ਰਹੀ ਇਹਨਾਂ ਨੂੰ ਬਸ ਕਿ ਚੰਗੀ ਆ ਮੈਂ, ਚੰਗੀ ਬਣ ਬਣ ਕੇ ਦੱਸਿਆ ਇਹਨਾਂ ਨੂੰ ਮੈਂ, ਪਰ ਇਹਨਾਂ ਨੇ ਤੇ ਮੇਰੀ ਕਿਤੇ ਰਤਾ ਜਿੰਨੀ ਮੇਰੀ ਕਦਰ ਨਾ ਪਾਈ। ਸਾਰਿਆਂ ਦੇ ਸਾਹਮਣੇ ਬੁੱਕ ਭਰ ਕੇ ਮੇਰੇ ਸਿਰ ਸਵਾਹ ਪਾਈ ਇਹਨਾਂ ਨੇ। ਹੁਣ ਨਾ ਮੈਂ ਕੀਤਾ ਇਹਨਾਂ ਦਾ ਕੰਮ, ਜੇ ਨਾ ਤੂੰ ਆਉਂਦੀ ਤੇ ਮੇਰੀਆਂ ਅੱਖਾਂ ਅਜੇ ਵੀ ਨਹੀਂ ਸੀ ਖੁੱਲਣੀਆਂ। ਇਹਨਾਂ ਨੇ ਤੇ ਮੈਨੂੰ ਸ਼ਦੈਣ ਬਣਾਇਆ ਸੀ ਇਹਨਾਂ ਨੇ ਕਿ ਚੱਲ ਇਹ ਲੱਗੀ ਰਹਿੰਦੀ ਕੋਈ ਨਹੀਂ, ਚੰਗੀ ਤੇ ਉਹ ਬਣ ਗਈ। ਮੈਂ ਤੇ ਇੰਨੇ ਚਿਰ ਅੰਧੇਰੇ 'ਚ ਓਦਾਂ ਹੀ ਰਹਿ ਗਈ ਇਹਨਾਂ ਦੇ। ਹੁਣ ਨਾ ਰਹੀ ਅੰਧੇਰੇ ਦੇ ਵਿੱਚ, ਹੁਣ ਸੋਹਣੀਆਂ ਇਹਨਾਂ ਨੂੰ ਪਕਾ ਕੇ ਖਵਾਊਗੀ ਇਹਨਾਂ ਨੂੰ।
ਨੀ ਮੈਂ ਤੇ ਇਹਨਾਂ ਨੂੰ ਸ਼ੁਰੂ ਤੋਂ ਜਾਣਦੀ ਜਿੱਦਾਂ ਦੇ ਇਹ ਹੈਗੇ ਆ, ਤਾਂ ਹੀ ਮੈਂ ਤੈਨੂੰ ਨਹੀਂ ਕੰਮ ਘੱਟ ਕਰ ਉਹਨੂੰ ਡਾਹ ਨਾਲ।
ਮਾਸੀ ਨਾ ਤੂੰ ਆਉਂਦੀ ਮੈਂ ਤੇ ਰਹਿ- ਰਹਿਣਾ ਸੀ ਸ਼ਦੈਣ ਹੀ ਬਣੀ ਏਦਾਂ। ਚੰਗੇ ਵੇਲੇ ਤੂੰ ਤੇ ਆ ਗਈ ਮੈਨੂੰ ਦੱਸੀਆਂ।